ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਵਧੀਆ ਹੋ ਜੀ ਸਾਰੇ? ਇੱਕ ਨਾ ਵੀਡੀਓ ਆ ਤੇ amritpal mehron ਤੁਸੀਂ ਜਾਣਦੇ ਹੀ ਆ। ਹਟਦੇ ਨਹੀਂ ਲੋਕ, ਕੀ ਕਰੀਏ ਹਨਾ, ਹਟਦੇ ਨਹੀਂ ਇਹ ਲੋਕ ਹਨਾ। ਠੀਕ ਆ, ਇੰਸਟਾਗ੍ਰਾਮ ਆ, ਟਿਕਟੋਕ ਤੇ ਜਾਂ ਜੋ ਵੀ ਹੈ ਹਨਾ, ਵੀ ਚਾਰ ਪੈਸੇ ਆਉਂਦੇ ਆ, ਪਰ ਕੁਛ ਜਿਹੜਾ ਨਾ ਗਲਤ ਤਰੀਕੇ ਨਾਲ ਹੋ ਜਾਂਦਾ ਨਾ, ਫਿਰ ਗੁੱਸਾ ਤਾਂ ਆਉਂਦਾ ਆ ਹਨਾ। ਆਪਾਂ ਨੂੰ ਵੀ ਗੁੱਸਾ ਆਉਂਦਾ, ਤੁਹਾਨੂੰ ਵੀ ਕਦੇ ਆਉਂਦਾ ਹੋਣਾ। ਮਤਲਬ ਬੰਦਾ ਨਾ ਇੱਦਾਂ ਸੋਚਦਾ ਵੀ ਹਨਾ ਵੀ ਕੀ ਹੋਈ ਜਾਂਦਾ ਇਹ ਹਨਾ। ਤੁਸੀਂ ਦੇਖੋ ਨਾ, ਰੋਡ ਤੇ ਆਪਾਂ ਜਾਂਦੇ ਆ ਤੇ ਤੁਸੀਂ ਦੇਖੋ ਵੱਡੇ ਵੱਡੇ ਪੋਸਟਰ ਲੱਗੇ ਹੁੰਦੇ ਆ। ਜਿਹੜੀ ਮੈਂ ਵੀਡੀਓ ਤੁਹਾਨੂੰ ਵਿਖਾਉਣ ਲੱਗਾ, ਮੈਂ ਉਹਦੀ ਗੱਲ ਕਰ ਰਿਹਾ ਵੀ ਵੱਡੇ ਵੱਡੇ ਨਾ ਪੋਸਟਰ ਲੱਗੇ ਹੁੰਦੇ, ਵੱਡੇ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੁੰਦਾ ਆ ਹਨਾ। ਇਹਨਾਂ ਮਤਲਬ ਜੋ ਚੀਜ਼ ਮੈਂ ਚੀਜ਼ ਤੁਹਾਨੂੰ ਦਿਖਾ ਰਿਹਾ ਤੇ ਉਸ ਬਾਰੇ ਮੈਂ ਗੱਲ ਕਰ ਰਿਹਾ। ਤੁਸੀਂ ਬਹੁਤ ਵਧੀਆ ਚੀਜ਼ਾਂ ਵੇਖੀਆਂ ਹੋਣੀਆਂ ਨਾ, ਲੇਕਿਨ ਇਹ ਨਾ ਵਧੀਆ ਨਹੀਂ ਗੱਲਾਂ ਹੁੰਦੀਆਂ। ਇਹ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਕੁਦਰਤੀ ਚੀਜ਼ਾਂ ਹੁੰਦੀਆਂ, ਇਹ ਮਾਈਂਡ ਮਾਈਂਡ ਦੇ ਨਾਲ ਸਿਸਟਮ ਹੁੰਦਾ ਇਹਨਾਂ ਦਾ, ਬਾਡੀ ਦਾ, ਹਰ ਚੀਜ਼ ਦਾ। ਮੈਂ ਵੀ ਇੱਥੇ ਵਿਦੇਸ਼ ਦੇ ਰਹਿਣਾ, ਇੱਥੇ ਵੀ ਬੜਾ ਕੁਛ ਆ। ਇਹ ਸਿਰਫ ਚੋਰੀ ਠੱਗੀ ਹੁੰਦੀ ਇਹਨਾਂ ਨੇ ਮਚਾਈ ਹੋਈ, ਹੋਰ ਕੱਖ ਵੀ ਨਹੀਂ ਹੁੰਦਾ ਹੈਗਾ। ਤੁਹਾਡਾ ਸਰੀਰ ਵਧੀਆ ਆ, ਸੈੱਟ ਹੋ, ਫਿੱਟ ਫਾਟ ਹੋ, ਕੰਮ ਕਰ ਕਰਦੇ ਹੋ ਤੁਸੀਂ ਆਪਦਾ, ਕੱਖ ਵੀ ਨਹੀਂ ਹੁੰਦਾ ਹੈਗਾ ਬੰਦੇ ਨੂੰ। ਇਹ ਆਪਣਾ ਇੱਕ ਮਾਈਂਡ ਹੁੰਦਾ, ਹੋਰ ਕੁਛ ਵੀ ਨਹੀਂ ਹੁੰਦਾ, ਮਾਈਂਡ ਦੇ ਨਾਲ ਸਿਸਟਮ ਹੁੰਦਾ। ਤੇ ਬਾਕੀ ਮਸ਼ਹੂਰੀਆਂ ਜੋ ਕਰੀ ਜਾਣ, ਜਿੱਦਾਂ ਮਰਜ਼ੀ ਕਰੀ ਜਾਣ, ਤੇ ਬਾਕੀ ਫਿਰ ਇੱਦਾਂ ਹੀ ਹੁੰਦੀ ਹੁੰਦੀ ਆ ਬਾਅਦ ਦੇ ਵਿੱਚ। ਤੇ ਤੁਸੀਂ ਆਪਣੀ ਨਾ ਸਲਾਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣੀ ਆ। ਇਹ ਭੈਣ ਦੀਆਂ ਗੱਲਾਂ ਵੀ ਸੁਣਨੀਆਂ ਤੇ ਆਪਣੇ amritpal mehron, ਠੀਕ ਆ, ਇਹ ਵੀਰ ਦੀਆਂ ਗੱਲਾਂ ਵੀ ਸੁਣਨੀਆਂ, ਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣੇ। ਮੈਂ ਵੀਡੀਓ ਚਾਲੂ ਕਰਦਾ, ਆ ਜਾਓ।
ਹਲੋ।
ਦੇਖੋ।
ਫਿਰ
ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾ, ਕਿ ਤੁਹਾਨੂੰ ਲੱਗਦਾ ਗੰਦੀਆਂ ਹੀ ਆ ਕੋਈ?
ਹਾਂ,
ਥੱਕ ਥੱਕ ਕੇ ਪਸੀਨੋ ਪਸੀਨ ਹੋ ਜਾਂਦੇ।
ਥੱਕ ਥੱਕ ਕੇ ਪਸੀਨੋ ਪਸੀਨ ਕਾਹਦੇ ਨਾਲ ਹੋਣਗੇ?
ਅਰੇ ਯਾਰ, ਜਿੱਦਾਂ ਹੁਣ ਮੇਰੇ ਪਹਿਲਾਂ ਮੇਰੇ ਚਲੋ
ਯਾਰ ਨਹੀਂ ਕਹਿਣਾ ਮੈਂ, ਠੀਕ ਆ, ਤੁਹਾਡੇ ਭਰਾ ਵਰਗਾ। ਚੁੰਨੀ ਲੈ ਲਓ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਸਿਰ ਤੇ ਚੁੰਨੀ ਲੈ ਲਓ। ਇੱਥੇ ਜਵਾਬ ਦਿਓ, ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣਗੇ?
ਕੰਮ ਕਰਕੇ, ਜਿਮ ਲਾ ਕੇ।
ਕਿਹੜਾ ਕੰਮ? ਅੱਛਾ, ਇਹ ਜਿਮ ਦੀ ਗੱਲ ਹੈ।
ਪਹਿਲਾਂ ਵੀ ਤਾਂ ਮੈਂ ਜਿਮ ਦੀ ਵੀਡੀਓ ਪਾਈ ਸੀ।
ਪਹਿਲੇ ਦੀ ਛੱਡੋ, ਇਹਦੀ ਜਵਾਬ ਦਿਓ, ਇਹ ਤੁਹਾਡੀ ਵੀਡੀਓ।
ਹੁਣ ਮੈਨੂੰ ਇੰਨੀ ਗੱਲ ਦਾ ਨਹੀਂ ਨਾ ਪਤਾ ਹੈਗਾ, ਜਿੱਦਾਂ ਸਾਨੂੰ ਕਹਿੰਦੇ ਆਪਾਂ ਕੰਟੈਂਟ ਆਪਣਾ ਉਹਦਾ ਕਰ ਲਈਦਾ ਸਰ।
ਅੱਛਾ, ਨਾਰਮਲ ਆ, ਨਾਰਮਲ ਹੈ। ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣਗੇ?
ਕੋਈ ਕਮਜ਼ੋਰੀ ਹੈਗੀ ਹੈ? ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ? ਕਰ ਦਾਂਗੇ, ਕਰ ਦਾਂਗੇ।
ਕਿਹੜੇ ਸਾਈਜ਼ ਦੀ ਪ੍ਰੋਬਲਮ ਆ ਬਈ?
ਉਹਨਾਂ ਨੇ ਕਿਹਾ ਹੈਗਾ ਜਿੱਦਾਂ ਉੱਦਾਂ ਉੱਦਾਂ ਹੀ ਆਪਾਂ ਬੋਲੇ ਸੀਗੇ।
ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ, ਅਗਲੇ ਦੀ ਕਈ ਮੰਨੋਗੇ?
ਹਾਂਜੀ ਹਾਂਜੀ।
ਅਸੀਂ ਕਹਿੰਨੇ ਆ ਖੂਹ ਆ, ਇਹਦੇ ਚ ਲੱਖ ਰੁਪਈਆ ਦਿੰਨੇ ਆ, ਸਾਡੇ ਖੂਹ ਤੇ ਡੂੰਘਾਈ ਮਾਪਣੀ ਆ, ਛਾਲ ਮਾਰਦੀ ਥਾਂ ਉਹਦੇ ਚ।
ਹੂੰ
ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ? ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ?
ਅਹ ਹੁਣ ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ।
ਕੰਮ ਇਹ ਇਹ ਤਾਂ ਦੇਖੋ, ਇਹ ਤਾਂ ਛੱਡੋ, ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ। ਰੁਕ ਜਾ।
ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ।
ਢਿੱਲੇਪਣ ਦੀ ਕਾਹਦੀ ਪ੍ਰੋਬਲਮ ਹੈ?
ਤੁਹਾਨੂੰ ਮੈਂ ਉਹੀ ਤਾਂ ਕਹਿੰਦੀ ਆ, ਸਾਰੀ ਗੱਲ ਉਧਰ ਦੀ ਹੈਗੀ ਆ, ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ।
ਹਾਂ, ਦੱਸੋ।
ਤੁਹਾਨੂੰ ਤੁਸੀਂ ਆਪ ਸਮਝਦਾਰ ਹੈਗੇ ਜੇ ਸਰ। ਹੁਣ ਜਿੱਦਾਂ ਦੀ ਇੱਦਾਂ ਦੀ ਹੁਣ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ, ਮੈਂ ਕੁਝ ਵੀ ਏਦਾਂ ਦਾ ਮੂੰਹ ਗੰਦਾ ਕੋਈ ਵਰਡ ਕੱਢਿਆ ਸਰ, ਜਿੱਦਾਂ ਡਿੰਗ ਹੈਗੀ ਹੈ ਨਾਰਮਲੀ।
ਹਾਂ, ਸਮਝ ਦੇਖ, ਇਹ ਇਹ ਵਾਰਡਿੰਗ ਆ, ਬੱਚੇ ਨਹੀਂ ਸੁਣਦੇ। ਇਹ ਵਾਰਡਿੰਗ ਆ, ਇਹ ਬੱਚੇ ਇੱਥੇ ਧੀਆਂ ਪੁੱਤਰ ਆ, ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ, ਇੰਸਟਾਗ੍ਰਾਮ ਚਲਾਉਂਦੇ ਆ। ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ। ਇੱਕ ਵਾਰੀ ਹੋਈ ਆ ਇਹ।
ਕਰ ਦਾਂਗੇ, ਕਰ ਦਾਂਗੇ, ਉਹਨੂੰ ਵੀ ਦੂਰ ਕਰ ਦਾਂਗੇ।
ਓਕੇ,
ਮੋਟੇ ਮੋਟੇ ਟਾਇਰਾਂ ਵਾਲੀ ਨੱਡੀ ਨੀ ਗੱਡੀ ਮਿਲ।
ਨੱਡੀ ਕੀ ਹੁੰਦਾ? ਪੰਜਾਬ 'ਚ ਰਹਿੰਦੇ ਆ ਤੁਸੀਂ। ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ,
ਉਹ ਦਿੱਲੀ ਦੀ ਹੈਗੀ ਸਰ।
ਹੂੰ
ਅਸੀਂ ਉਹ ਰਿਕਾਰਡਿੰਗ ਸੁਣੀ। ਤੁਸੀਂ ਉਹਨਾਂ ਨੂੰ ਬਕਾਇਦਾ ਉੱਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਰਾ ਸਿੱਖਾਂ ਦੇ ਘਰੇ ਜਾਂ ਗੁਰੂਆਂ ਬਾਰੇ ਕੁਝ ਬੋਲਿਆ। ਇਹ ਕਿਹਾ ਨਾ, ਸਿੱਖਾਂ ਦੇ ਘਰ ਦੀ ਗੱਲ ਨਹੀਂ, ਇਹ ਪੰਜਾਬ ਦੀ ਧਰਤੀ ਆ, ਇੱਥੇ ਸਾਡੀਆਂ ਮਾਵਾਂ ਨੇ ਖੂਨ ਡੋਲਿਆ।
ਹਾਂ,
ਓਏ ਹੋਏ, ਤੁਹਾਡੀ ਜਨਾਨੀ ਵੀ ਤੁਹਾਡੇ ਤੋਂ ਪਰੇਸ਼ਾਨ ਹੋ ਗਈ ਹੈ।
ਪਹਿਲਾਂ ਦੀ ਛੱਡ, ਬੋਲਦਾ ਕੌਣ ਆ ਇਹ?
ਲੜਾਈ ਤੋਂ ਪਹਿਲੇ ਦੀ ਹੈ। ਮੈਂ ਬੋਲਦੀ।
ਕਿਹੜੀਆਂ ਜਨਾਨੀਆਂ ਪਰੇਸ਼ਾਨ ਆ ਵੀ ਆਪਦੇ ਘਰ ਵਾਲੇ?
ਅਰੇ ਹੁਣ ਮੇਰੀ ਗੱਲ ਸੁਣੋ ਨਾ, ਜਿੱਦਾਂ ਹੁਣ ਅਗਲਿਆਂ ਦਾ ਕੰਮ ਹੈਗਾ ਵਾ, ਉਹ ਮੈਨੂੰ ਕਹਿੰਦੇ ਨੇ ਤੁਸੀਂ ਆਹ ਬੋਲੋ, ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ। ਆਪਾਂ ਬੋਲਦੇ ਹਾਂ ਕੰਟੈਂਟ ਦੇ ਥਰੂ, ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ। ਸਿੱਧੀ ਜਿਹੜੀ ਗੱਲ ਆ, ਆਪਣੀ ਫੈਮਿਲੀ ਦੇ ਨਾਲ
ਓਕੇ, ਤੁਹਾਨੂੰ ਇਹ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ?
ਵੀਡੀਓ ਪਾ ਕੇ ਇਹ ਹੋਇਆ ਕਿ ਹਮ
ਪੈਸੇ ਮਿਲੇ? ਪੈਸੇ ਤੱਕ ਮਤਲਬ ਆ ਗਾਹ ਕੇ ਦਾ ਬੱਚਾ। ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ Promotion ਕਰਤੀ ਕਰਤੀ ਉਹ ਜਦੋਂ ਚੌਦਾਂ ਪੰਦਰਾਂ ਸਾਲ ਦੇ ਬੱਚੇ ਵੇਖਣਗੇ ਨਾ ਮੁੰਡੇ,
ਹਮ
ਹੂੰ
ਉਹ ਆਨਲਾਈਨ ਆਰਡਰ ਕਰਨਗੇ, ਖਾ ਕੇ ਕੀ ਕਰਨਗੇ ਉਹ?
ਹਮ
ਫਿਰ ਸਾਨੂੰ ਤੁਹਾਡੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਂਦੇ ਆ ਵੀ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ, ਹਜੇ ਤੱਕ ਵਾਪਸ ਨਹੀਂ ਆਈ। ਤੇ ਫਿਰ ਉਹ ਰੇਪ ਹੁੰਦੇ ਆ, ਤੁਸੀਂ ਕਿਉਂ ਕਰਦੇ ਆ ਇਹ? ਕਰੋ ਸਾਡੇ ਨਾਲ।
ਪਰ ਮੈਂ ਆਹ ਚੀਜ਼ਾਂ ਦੀ ਤਾਂ ਮੈਂ ਨਹੀਂ ਕਰਾਂਗੀ, ਆਪ ਹੀ ਨਹੀਂ ਕਰਾਂਗੀ ਹੁਣ।
ਨਾਮ ਕਿਉਂ ਆਇਆ?
ਹਾਂਜੀ, ਸੁਣ ਲਈ ਹੈ ਜੀ ਗੱਲਬਾਤ। ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣੇ ਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.